ਅਮਨਦੀਪ ਹਸਪੀਟਲ ਵੱਲੋਂ ਕੈਂਸਰ ਸੈਂਟਰ ਆਫ ਅਮਰੀਕਾ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਪਹੁੰਚੇ ਸ਼੍ਰੀ ਸਰਦਾਰ ਕੁਲਤਾਰ ਸਿੰਘ ਸੰਧਵਾਂ, ਸਪੀਕਰ ਆਫ ਪੰਜਾਬ ਵਿਧਾਨ ਸਭਾ, ਔਰ ਉਹਨਾਂ ਦੇ ਨਾਲ ਪਹੁੰਚੇ ਹਰਭਜਨ ਸਿੰਘ ਈਟੀਓ ਔਰ ਡਾਕਟਰ ਨਿੱਜਰ ਅਤੇ ਐਮਐਲਏ ਈਸਟ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਸ਼ਮੂਲੀਅਤ ਕੀਤੀ ਗਈ।
ਸਾਰਿਆਂ ਨੂੰ ਤਹਿ ਦਿਲੋਂ ਸਤਿ ਸ੍ਰੀ ਅਕਾਲ ਔਰ ਸਾਰਿਆਂ ਦਾ welcome ਅੱਜ ਦੇ ਇਨੌਗਰਲ ਫੰਕਸ਼ਨ ਤੇ। ਸੋ ਦੋਸਤੋ, ਕੈਂਸਰ ਜਿਹੜਾ ਹੈ ਇਹ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ ਸਾਰੇ ਵਰਲਡ ਦੇ ਵਿੱਚ, ਐਂਡ ਔਨ ਐਨ ਐਵਰੇਜ ਹਰ ਦਸ ਬੰਦੇ ਪਿੱਛੇ ਇੱਕ ਨੂੰ ਕੈਂਸਰ ਹੈਗਾ। It's that common. ਔਰ ਮੇਰੇ ਮਨ ਦੇ ਵਿੱਚ ਬੜੇ ਦੇਰ ਤੋਂ ਇੱਕ ਚੀਜ਼ ਜੀ ਉੱਠਦੀ ਰਹਿੰਦੀ ਸੀ ਵੀ ਇੰਨੇ ਲੋਕਾਂ ਨੂੰ ਕੈਂਸਰ ਹੁੰਦਾ ਹੈ ਤੇ ਸਾਡੇ ਸ਼ਹਿਰ ਦੇ ਵਿੱਚ ਕੋਈ ਇਹਦਾ ਇਲਾਜ ਹੈ ਨਹੀਂ। ਸਭ ਤੋਂ ਪਹਿਲਾਂ ਸਟੋਰੀ ਜਿਹੜੀ ਹੈ ਮੇਰੀ ਮਦਰ ਤੋਂ ਸ਼ੁਰੂ ਹੋਈ ਸੀ ਕਿ ਮੇਰੇ ਮਨ 'ਚ ਕਿਉਂ ਆਇਆ ਕਿ ਇੱਥੇ ਕੈਂਸਰ ਸੈਂਟਰ ਬਣਨੇ ਚਾਹੀਦੇ। ਮੇਰੇ ਮਦਰ ਨੂੰ ਕੈਂਸਰ ਹੋਇਆ ਸੀ ਤਕਰੀਬਨ ਤੀਹ ਸਾਲ ਪਹਿਲਾਂ, ਐਂਡ ਉਦੋਂ ਸਾਡੇ ਸ਼ਹਿਰ ਦੇ ਵਿੱਚ ਕੈਂਸਰ ਦਾ ਇਲਾਜ ਤਾਂ ਕੀ, ਇੱਥੇ ਇੱਕ ਚੰਗਾ ਐਕਸਰੇ ਵੀ ਨਹੀਂ ਸੀ ਹੁੰਦਾ। ਸੋ ਬਹੁਤ ਔਖੇ ਹੋ ਕੇ ਇਲਾਜ ਕਰਾਉਣਾ ਪਿਆ, ਕਈ ਵਾਰੀ ਦਿੱਲੀ ਜਾਣਾ ਪਿਆ, ਬੰਬੇ ਜਾਣਾ ਪਿਆ। ਐਂਡ ਜਦੋਂ ਮਰੀਜ਼ ਨੂੰ ਬਾਹਰ ਲੈ ਕੇ ਜਾਈਦਾ ਨਾ ਇਲਾਜ ਵਾਸਤੇ, ਤੁਹਾਨੂੰ ਪਤਾ ਹੀ ਹੈ ਮੁਸ਼ਕਲਾਂ ਕਿੰਨੀਆਂ ਆਉਂਦੀਆਂ।
ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਾਡੇ ਮਾਨਯੋਗ ਐਮਐਲਏ ਅੰਮ੍ਰਿਤਸਰ ਸਾਊਥ ਡਾਕਟਰ ਇੰਦਰਵੀਰ ਸਿੰਘ ਨਿੱਝਰ ਜੀ, ਡਾਕਟਰ ਰਕੇਸ਼ ਸਹਿਗਲ ਜੀ, ਡਾਕਟਰ ਅਵਤਾਰ ਜੀ, ਡਾਕਟਰ ਅਮਨਦੀਪ, ਸਾਡੇ ਬਹੁਤ ਹੀ ਸਤਿਕਾਰਯੋਗ ਡੀਸੀ ਸਾਹਿਬ ਡਾਕਟਰ ਜਸਪਾਲ ਸਿੰਘ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਕੱਟ ਦੇਣਾ ਸੀ।
ਅੱਜ ਮੈਨੂੰ ਬੜੀ ਦਿਲੋਂ ਇੱਕ ਤਸੱਲੀ ਹੋ ਰਹੀ ਆ ਕਿ centre cancers of America the collaboration ਦੇ ਨਾਲ ਅਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਇਹੋ ਜਿਹਾ ਸੈਂਟਰ ਐਸਟੈਬਲਿਸ਼ ਕੀਤਾ ਹੈ, ਸ਼ੁਰੂਆਤ ਕੀਤੀ ਹੈ, ਜਿਹਦੇ ਨਾਲ ਕਿ ਨਾ ਸਿਰਫ ਅੰਮ੍ਰਿਤਸਰ ਜ਼ਿਲ੍ਹੇ ਦੇ ਬਲਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਇਹਦੇ ਤੋਂ ਬਹੁਤ ਜ਼ਿਆਦਾ ਫਾਇਦਾ ਹੋਏਗਾ।
ਉਹ ਮਤਲਬ ਉਹਨਾਂ ਕੋਲੇ ਇੰਨੀ ਪਹੁੰਚ ਹੀ ਨਹੀਂ ਸੀ ਕਿ ਦਵਾਈ ਖਰੀਦ ਸਕਦੇ। ਬੜੀਆਂ ਲੇਡੀਜ਼ ਨੇ ਮਿਲਣਾ ਤੇ ਸਾਡੇ ਇੱਕ ਸਾਥੀ ਅੱਜ ਕੱਲ੍ਹ ਅਮਰੀਕਾ ਚਲੇ ਗਏ। ਧਰਤੀ ਤਾਂ ਆਪਣੇ ਜਿੰਨੀ ਚੰਗੀ ਨਹੀਂ ਹੈ ਉਹ, ਪਰ ਚੰਗੇ ਲੋਕ ਉੱਥੇ ਚਲੇ ਜਾਂਦੇ, ਪਤਾ ਨਹੀਂ ਕੀ ਗੱਲ, ਮੈਨੂੰ ਸਮਝ ਨਹੀਂ ਆਈ। ਦਾ ਗੁਰਪ੍ਰੀਤ ਸਿੰਘ ਚੰਦਬਾਜਾ ਮੇਰੇ ਕੋਲ ਆਏ ਵੀ ਆਪਾਂ ਉਹਨਾਂ ਲੋਕਾਂ ਦਾ ਕੁਝ ਕਰਨਾ ਹੈ।
ਕਿ ਅੰਮ੍ਰਿਤਸਰ ਸਿਫਤੀ ਦਾ ਘਰ, ਇਥੋਂ ਦੀ ਪਵਿੱਤਰ ਨਗਰੀ ਦੇ ਵਿੱਚ ਅਮਨਦੀਪ ਹਸਪੀਟਲ ਵੱਲੋਂ ਇੱਕ cancer advanced state of the art, America ਨਾਲੋਂ ਵੀ ਵਧੀਆ ਅਮਰੀਕਨ ਡਾਕਟਰਸ ਦੇ ਸਹਿਯੋਗ ਦੇ ਨਾਲ ਇੱਕ ਕੈਂਸਰ ਫੈਸਿਲਿਟੀ ਦੀ ਸ਼ੁਰੂਆਤ ਕੀਤੀ ਗਈ ਹੈ।
ਥੱਲੇ ਕਰੋ ਯਾਰ।
ਇੱਥੇ ਸਾਡੇ ਮਰੀਜ਼ਾਂ ਨੂੰ ਵਧੀਆ, ਮਿਆਰੀ, ਸਸਤਾ ਔਰ ਪਹੁੰਚ ਦੇ ਵਿੱਚ ਇਲਾਜ ਮਿਲੇਗਾ। ਸੋ ਇਹਦੇ ਲਈ ਮੈਂ ਅ, ਅਮਨਦੀਪ ਗਰੁੱਪ ਆਫ ਹਸਪੀਟਲਸ, ਡਾਕਟਰ ਅਵਤਾਰ ਸਿੰਘ ਹੋਰੀ, ਡਾਕਟਰ ਅਮਨਦੀਪ ਹੋਰੀ, ਡਾਕਟਰ ਸਹਿਗਲ, ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦੀ।
ਠੀਕ ਹੈ ਜੀ।
Thank you.
Sandhwan ਸਾਹਿਬ, ਲੱਗਦਾ ਕਿ ਸਰਕਾਰੀ ਹਸਪਤਾਲ ਵਿੱਚ ਇਸ ਤਰ੍ਹਾਂ ਦੇ ਸੈਂਟਰ ਖੁੱਲ੍ਹਣੇ ਚਾਹੀਦੇ ਆ?
ਬਿਲਕੁਲ ਹੈਗੇ ਨੇ ਜੀ। ਤੁਸੀਂ ਅ, ਫਰੀਦਕੋਟ Medical College state of the art ਜਿਹੜਾ ਸੈਂਟਰ ਹੈ ਔਰ ਸਰਕਾਰ
ਸਰ, ਤੁਸੀਂ ਕੈਂਸਰ ਨੂੰ ਲੈ ਕੇ ਸੰਘਰਸ਼ ਕੀਤਾ ਸੀਗਾ ਜੀ?
ਜੀ ਬਿਲਕੁਲ, ਇਹ ਉਹਨਾਂ ਕੈਂਸਰ ਪੇਸ਼ੈਂਟਸ ਦੀਆਂ ਦੁਆਵਾਂ ਦੇ ਸਦਕੇ ਹੀ ਆ ਵੀ ਮੇਰੇ ਵਰਗਾ ਗਲੀਆਂ 'ਚ ਤੁਰਿਆ ਫਿਰਦਾ ਅ, ਐਡੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ। ਸੋ ਮੈਂ ਇਹੀ ਗੱਲ ਬੇਨਤੀ ਕੀਤੀ ਡਾਕਟਰ ਸਾਹਿਬ ਹੋਰਾਂ ਨੂੰ ਵੀ ਵੀ ਜਿੰਨੀਆਂ ਅਸੀਸਾਂ ਲਈ ਜਾਓਗੇ ਕੈਂਸਰ ਪੇਸ਼ੈਂਟਸ ਦੀਆਂ, ਜੇ ਤੁਸੀਂ ਫੀਸਾਂ ਵੱਲ ਘੱਟ ਧਿਆਨ ਦਿਓਗੇ, ਅਸੀਸਾਂ ਵੱਲ ਵੱਧ ਧਿਆਨ ਦਿਓਗੇ, ਤੇ ਪਰਮਾਤਮਾ ਤੁਹਾਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਊਗਾ।
ਮੂਮੈਂਟ ਹੈ, ਸਪੀਕਰ ਸਾਹਿਬ ਇੱਥੇ ਆਏ, ਡਾਕਟਰ ਜੀ।
ਦੇਖੋ, ਅੱਜ ਦਾ ਦਿਨ ਜਿਹੜਾ ਹੈ ਉਹ ਅ, ਅੰਮ੍ਰਿਤਸਰ ਦੇ ਸ਼ਹਿਰ ਨਿਵਾਸੀਆਂ ਲਈ ਔਰ ਆਸ-ਪਾਸ ਦੇ ਇਲਾਕੇ ਦੇ ਲੋਕਾਂ ਵਾਸਤੇ ਇੱਕ ਬਹੁਤ ਵੱਡਾ ਦਿਨ ਹੈ। ਅ, ਅੱਜ ਦੇ ਦਿਨ ਇੱਕ ਅਮਰੀਕਨ ਸੰਸਥਾ, ਉਹਨਾਂ ਦੇ ਸਹਿਯੋਗ ਦੇ ਨਾਲ, ਕੈਂਸਰ ਕਲੀਨਿਕਸ ਆਫ ਅਮਰੀਕਾ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਹੈੱਡ ਡਾਕਟਰ ਜੇ ਸਹਿਗਲ, ਜਿੱਦਾਂ ਇਹਨਾਂ ਨੇ ਤੁਹਾਨੂੰ ਦੱਸਿਆ, ਉਹਨਾਂ ਦੀ ਹੈਲਪ ਦੇ ਨਾਲ ਇੱਕ ਬਹੁਤ ultra modern cancer treatment centre ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਖੋਲ੍ਹਿਆ ਗਿਆ ਔਰ ਮੇਰੇ ਲਈ ਇਹ ਬਹੁਤ ਮਾਣ ਦੀ ਗੱਲ ਹੈ। ਔਰ ਮੇਰੇ ਦਿਲ ਤੇ ਇੱਕ ਬੋਝ ਜਿਹਾ ਵੀ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਟਰੀਟਮੈਂਟ ਨਹੀਂ ਹੋ ਰਿਹਾ ਕੈਂਸਰ ਦਾ, ਸਾਰੇ ਲੋਕਾਂ ਨੂੰ ਬਾਹਰ ਭੱਜਣਾ ਪੈਂਦਾ। ਮੈਂ ਵੀ ਉਹਨਾਂ ਚੋਂ ਇੱਕ ਸੀ। ਮੇਰੇ ਮਦਰ ਨੂੰ ਕੈਂਸਰ ਹੋਇਆ ਸੀ ਤੀਹ ਸਾਲ ਪਹਿਲਾਂ ਤੇ ਬਹੁਤ ਔਖੇ ਹੋ ਕੇ ਦਿੱਲੀ ਜਾ ਕੇ ਟਰੀਟਮੈਂਟ ਕਰਾਉਣਾ ਪੈਂਦਾ ਸੀ, ਉੱਥੇ ਦੋ ਦੋ ਮਹੀਨੇ ਰਹਿਣਾ ਪੈਂਦਾ ਸੀ ਔਰ ਅੱਧਿਓਂ ਬਹੁਤਾ ਤੁਹਾਡੇ ਜਿਹੜੇ ਪੂੰਜੀ ਹੁੰਦੀ ਹੈ ਨਾ, ਉਹ ਉੱਥੇ ਰਹਿਣ 'ਚ ਤੇ ਆਉਣ ਜਾਣ 'ਚ ਖਰਚ ਹੋ ਜਾਂਦੀ ਹੈ।
ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਹੋ ਜਾਣਗੀਆਂ। ਲੋਕਾਂ ਨੂੰ ਆਪਣੇ ਘਰ ਬੈਠਿਆਂ ਦੁਨੀਆ ਦਾ ਲੇਟੈਸਟ ਇਲਾਜ ਜਿਹੜਾ, ਇਹ ਮਸ਼ੀਨਾਂ ਬਾਰੇ ਵੀ ਦੱਸ ਰਹੇ ਸੀ ਸਹਿਗਲ ਸਾਹਿਬ ਕਿ ਜਿਹੜੀ ਰੇਡੀਓਥੈਰੇਪੀ ਦੀ ਮਸ਼ੀਨ ਹੈ, ਜਿਹਨੂੰ ਆਪਾਂ ਆਮ ਭਾਸ਼ਾ 'ਚ ਬਿਜਲੀਆਂ ਲਾਉਣਾ ਕਹਿ ਦਿੰਦੇ ਹਾਂ, ਉਹ ਐਕਚੁਅਲੀ ਉਹ ਬਿਜਲੀਆਂ ਨਹੀਂ ਲੱਗਦੀਆਂ ਕਿ ਐਵੇਂ ਕਿਸੇ ਨੂੰ ਕਰੰਟ ਪੈਂਦਾ, ਇੱਦਾਂ ਦਾ ਕੁਛ ਨਹੀਂ ਹੁੰਦਾ। ਜਿਸ ਤਰ੍ਹਾਂ ਐਕਸਰੇ ਕਰੀਦਾ ਨਾ, ਉਸ ਤਰ੍ਹਾਂ ਹੀ ਮਰੀਜ਼ ਨੂੰ ਮਹਿਸੂਸ ਨਹੀਂ ਹੁੰਦਾ ਔਰ ਇੰਨੀ ਪ੍ਰਸਾਈਜ਼ ਹੈ, ninety nine point nine nine percent accuracy ਦੇ ਨਾਲ ਉਹ ਕੈਂਸਰ ਨੂੰ ਜਿਹੜਾ ਉਹ ਸਾੜ ਦਿੰਦੀ ਹੈ ਔਰ ਆਪਣੀ ਬੋਡੀ 'ਤੇ ਕੋਈ ਅਸਰ ਨਹੀਂ ਕਰਦੀ। ਇਸੇ ਤਰ੍ਹਾਂ ਹੀ ਲੇਟੈਸਟ ਡਾਇਗਨੋਸਟਿਕ ਟੂਲਸ ਜਿਹੜੇ ਨੇ, ਪੈਟ ਸਕੈਨ ਹੋ ਗਿਆ, ਮੈਮੋਗ੍ਰਾਫੀ ਹੋ ਗਈ, ਉਹ ਵੀ ਸਾਰਾ ਆਲਰੇਡੀ ਇਨੀਸ਼ੀਏਟ ਹੋ ਚੁੱਕਾ ਹੈ। ਔਰ ਬਹੁਤ ਵਧੀਆ ਆਈਸੋਲੇਟਡ ਕੀਮੋਥੈਰੇਪੀ ਦੇ ਚੈਂਬਰਸ ਨੇ, ਤੇ ਆਮ ਜਗ੍ਹਾ 'ਤੇ ਜਾਓ ਨਾ ਤੇ ਉਹ ਇੱਕੋ ਵਾਰਡ 'ਚ ਪਾਏ ਹੁੰਦੇ ਸਾਰੇ, ਤੇ ਇਮਿਊਨ ਉਹਨਾਂ ਦੀ ਇਮਿਊਨ ਸਿਸਟਮ ਆਲਰੇਡੀ ਕੰਮ ਨਹੀਂ ਕਰ ਰਿਹਾ ਹੁੰਦਾ ਤੇ ਇਨਫੈਕਸ਼ਨ ਦੇ ਡਰ ਰਹਿੰਦੇ। ਇਹਨਾਂ ਨੇ ਇੱਥੇ ਆਈਸੋਲੇਸ਼ਨ ਦੇ ਵਿੱਚ ਇਕੱਲੇ ਇਕੱਲੇ ਮਰੀਜ਼ ਵਾਸਤੇ ਇਕੱਲਾ ਇਕੱਲਾ ਕੀਮੋਥੈਰੇਪੀ ਦਾ ਚੈਂਬਰ ਬਣਾਇਆ ਤਾਂ ਕਿ ਮਰੀਜ਼ ਨੂੰ ਲੱਗੇ ਨਾ ਕਿ ਮੈਂ ਹਸਪਤਾਲ 'ਚ ਪਿਆ ਹੋਇਆ। ਸੋ ਇਹ ਤਾਂ ਹੋ ਗਈ ਟਰੀਟਮੈਂਟ ਦੀ ਪਾਰਟ।
ਸਰ, ਪਹਿਲੇ ਬੜਾ ਪੇਨਫੁਲ ਹੁੰਦਾ ਸੀਗਾ ਜੀ ਲੋਕੀ ਕਈਆਂ ਦੇ ਵਾਲ ਝੜ ਜਾਂਦੇ ਸੀ, ਕਈਆਂ ਦੇ ਸਕਿਨ ਬਲੈਕ ਹੋ ਜਾਂਦੀ ਸੀ।
ਹਾਂਜੀ, ਡੈਫੀਨੇਟਲੀ ਅੱਗੇ ਨਾਲੋਂ ਤਾਂ ਦੇਖੋ ਹੁਣ ਜਿਹੜਾ ਨਾ, ਉਹ ਮੇਰੇ ਮਦਰ ਨੂੰ ਜਦੋਂ ਅਸੀਂ ਕਰਾਈ ਦੀ ਸੀ ਰੇਡੀਓਥੈਰੇਪੀ ਤੇ ਸਾਰੀ ਬਾਡੀ ਤੇ ਬਰਨ ਹੋ ਜਾਂਦੇ ਸੀ, ਜ਼ਖਮ ਹੋ ਜਾਂਦੇ ਸੀ, ਠੀਕ ਨਹੀਂ ਸੀ ਹੁੰਦੇ ਹੁੰਦੇ ਮਹੀਨਿਆਂ ਬੱਧੀ, ਪੱਟੀਆਂ ਕਰਦੇ ਥੱਕ ਜੀਦਾ ਹੁੰਦਾ ਸੀ। So that will be a history. ਜੋ ਅੱਜ ਅਮਰੀਕਾ ਦੇ ਵਿੱਚ ਇਲਾਜ ਹੈ, ਡਾਕਟਰ ਸਾਹਿਬ ਦੇ ਕਹਿਣ ਮੁਤਾਬਕ ਜਿਹੜੀ ਇੱਥੇ ਰੇਡੀਓਥੈਰੇਪੀ ਦੀ ਮਸ਼ੀਨ ਹੈ ਨਾ, ਇਹ ਉੱਥੋਂ ਇਹਨਾਂ ਜਿਹੜੇ ਉੱਥੇ ਲੱਗੀਆਂ ਨੇ ਉਹਦੇ ਤੋਂ ਵੀ ਐਡਵਾਂਸਡ ਮਸ਼ੀਨ ਹੈ ਇੱਥੇ। ਸੋ ਵੀ ਆਰ ਲੱਕੀ ਕਿ ਸਾਡੇ ਸ਼ਹਿਰ ਦੇ ਵਿੱਚ ਇਹਨਾਂ ਨੇ ਇਹ ਫੈਸਿਲਿਟੀ ਦਿੱਤੀ। So he is like a God sent man to me and to my city. I have so high regards for that. ਇਹ ਤਾਂ ਹੋ ਗਈ ਇਲਾਜ ਦੀ ਗੱਲ। ਦੂਜੀ ਜਿਹੜੀ ਮੇਨ ਚੀਜ਼ ਹੈ, ਜਿਹੜੇ ਸਾਡੇ ਲੋਕ ਡਰਦੇ ਰਹਿੰਦੇ ਆ, ਆਪਣਾ ਡਾਇਗਨੋਸਿਸ ਨਹੀਂ ਕਰਾਉਂਦੇ। ਉਹ ਡਾਕਟਰ ਕੋਲ ਜਾਣ ਤੋਂ ਡਰਦੇ ਆ, ਖਰਚਿਆਂ ਤੋਂ ਡਰਦੇ ਆ, ਜਿਹੜੀਆਂ ਟੈਸਟ ਹੁੰਦੇ ਆ ਉਹਨਾਂ ਤੋਂ ਡਰਦੇ ਆ ਵੀ ਕਿਤੇ ਜੇ ਕੈਂਸਰ ਨਿਕਲ ਆਇਆ ਤਾਂ ਫੇਰ ਕੀ ਕਰਾਂਗੇ। ਸੋ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕੈਂਸਰ ਦਾ ਇਲਾਜ ਬਹੁਤ ਐਫੀਸ਼ੀਐਂਟ ਹੋ ਗਿਆ ਔਰ ਜੇ ਅਰਲੀ ਸਟੇਜ 'ਤੇ ਤੁਸੀਂ ਤੁਹਾਡੀ ਬਿਮਾਰੀ ਪਹਿਲੀ ਦੂਜੀ ਸਟੇਜ 'ਤੇ ਫੜੀ ਜਾਏ ਤੇ ਕਿਉਰ ਰੇਟ ਜਿਹੜਾ ਨਾ ਉਹ ਤਕਰੀਬਨ ਤਕਰੀਬਨ ਸੌ ਪਰਸੈਂਟ ਹੁੰਦਾ। ਜੇ ਤੁਸੀਂ ਚੌਥੀ ਸਟੇਜ 'ਚ ਜਾ ਕੇ ਡਾਇਗਨੋਸ ਕਰੋਗੇ ਫਿਰ ਕਿਉਰ ਰੇਟ ਉਹਨਾਂ ਨਹੀਂ ਪ੍ਰੋਮਿਸ ਕਰ ਸਕਦੇ, ਬਹੁਤ ਘੱਟ ਜਾਂਦਾ। ਸੋ ਆਪਣੇ ਆਪ ਨੂੰ ਚੈੱਕ ਕਰਾਓ, ਰੈਗੂਲਰ ਚੈੱਕਅਪ ਹੋਣੇ ਚਾਹੀਦੇ, ਜਿੱਦਾਂ ਬਾਹਰ ਹੁੰਦੇ। ਜਾਪਾਨ 'ਚ ਚਲੇ ਜਾਓ ਤੇ ਉੱਥੇ ਉਹਨਾਂ ਦਾ ਪੇਟ ਦੇ ਕੈਂਸਰ ਬਹੁਤ ਹੁੰਦੇ, ਉਹ ਹਰ ਛੇ ਮਹੀਨੇ ਬਾਅਦ ਸਾਰਿਆਂ ਦੇ ਪੇਟ ਦੇ ਡਾਇਗਨੋਸਿਸ, ਪੇਟ ਦਾ ਚੈੱਕ ਕਰਦੇ। ਇਸ ਤਰ੍ਹਾਂ ਲੇਡੀਜ਼ ਨੂੰ ਚਾਹੀਦਾ ਆਪਣੀ ਮੈਮੋਗ੍ਰਾਫੀ ਕਰਾਉਣ ਹਰ ਸਿਕਸ ਮੰਥਸ ਔਰ ਹਰ ਇੱਕ ਸਾਲ ਦੇ ਬਾਅਦ। ਮਤਲਬ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ ਵੀ ਹੋ ਕੀ ਹੋ ਜਾਊਗਾ, ਕੈਂਸਰ ਨਿਕਲ ਆਇਆ ਤਾਂ ਫਿਰ ਕੀ ਹੋ ਜਾਊਗਾ। ਅਵੇਅਰਨੈਸ, ਉਹਦੇ 'ਚ ਮੈਂ ਤੁਹਾਡਾ ਵੀ ਸਾਰਿਆਂ ਦਾ ਸਾਥ ਚਾਹੂੰਗਾ ਵੀ ਲੋਕਾਂ ਤੱਕ ਇਹ ਮੈਸੇਜ ਫੈਲਾਓ।
ਕਿ ਸਮੇਂ ਸਿਰ ਆਪਣਾ ਡਾਇਗਨੋਸਿਸ ਕਰਾਓ। ਅਸੀਂ ਵੀ ਕੋਸ਼ਿਸ਼ ਕਰਾਂਗੇ, ਉਹਦੇ ਵਿੱਚ ਇੱਕ ਉਪਰਾਲਾ ਅਸੀਂ ਕਰਨ ਜਾ ਰਹੇ ਹਾਂ ਕਿ ਇੱਕ ਕੈਂਸਰ ਦੀ ਬਹੁਤ ਵੱਡੀ ਵੈਨ ਹੋਊਗੀ, ਉਹ ਪਿੰਡੋਂ ਪਿੰਡ ਜਾਊਗੀ, ਲੋਕਾਂ ਨੂੰ ਅਪੀਲ ਕਰੂਗੀ ਵੀ ਆ ਕੇ ਆਪਣਾ ਚੈੱਕਅਪ ਕਰਾਓ। ਫ੍ਰੀ ਚੈੱਕਅਪ ਹੋਊਗਾ, ਮੈਮੋਗ੍ਰਾਫੀ ਤੱਕ ਫ੍ਰੀ ਹੋਊਗੀ ਭੈਣਾਂ ਦੀ। ਇਸੇ ਤਰ੍ਹਾਂ ਸਰਵਾਈਕਲ ਕੈਂਸਰ ਜਿਹੜਾ, ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਸਰਵਿਕਸ ਕੀ ਹੁੰਦਾ ਇੱਥੇ, ਲੇਡੀਜ਼ ਨੂੰ, ਬੰਦਿਆਂ ਨੂੰ ਕੋਈ ਪਤਾ ਨਹੀਂ ਸਰਵਿਕਸ ਕੀ ਹੁੰਦਾ, ਤੇ ਬਹੁਤ ਜ਼ਿਆਦਾ ਕਾਮਨ ਹੈ ਸਰਵਾਈਕਲ ਕੈਂਸਰ ਔਰ ਇੱਥੇ ਡੈਥ ਰੇਟ ਵੀ ਬਹੁਤ ਜ਼ਿਆਦਾ ਕਿਉਂਕਿ ਡਾਇਗਨੋਸਿਸ ਲੇਟ। ਉਹ ਬੜੇ ਆਰਾਮ ਦੇ ਨਾਲ ਸਿੰਪਲ ਚੈੱਕਅਪ ਦੇ ਨਾਲ ਸਰਵਾਈਕਲ ਕੈਂਸਰ ਦਾ ਪਤਾ ਲੱਗ ਜਾਂਦਾ। ਸੋ ਇਹ ਤੋਂ ਡਰਨਾ ਨਹੀਂ ਚਾਹੀਦਾ, ਇਹਨੂੰ ਬਾਕੀ ਬਿਮਾਰੀਆਂ ਵਾਂਗੂ ਹੀ ਲੈਣਾ ਚਾਹੀਦਾ, early diagnosis and good treatment.
Sir, ਸਰਕਾਰ ਨੇ ਕਾਫੀ ਸਾਲ ਪਹਿਲੇ ਡੇਢ ਲੱਖ ਰੁਪਏ ਰਾਸ਼ੀ ਨਿਯਤ ਕੀਤੀ ਸੀ ਇਹਦੀ ਫॉर ਪੂਅਰ ਪੇਸ਼ੈਂਟਸ, ਲੇਕਿਨ ਟਾਈਮ ਦੇ ਨਾਲ ਬਹੁਤ ਜ਼ਿਆਦਾ ਮਹਿੰਗਾਈ ਵੱਧ ਗਈ ਹੈ।
ਹਾਂਜੀ। ਹਾਂਜੀ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਰਾਸ਼ੀ ਜਿਹੜੀ ਹੈ ਵਧਾਈ ਜਾਣੀ ਚਾਹੀਦੀ ਹੈ ਤੇ ਜਾਂ ਹੋਰ ਫੈਸਿਲਿਟੀਜ਼ ਜਾਂ ਕੈਂਸਰ ਇੰਸਟੀਟਿਊਟ ਨੂੰ ਜਿਹੜੀ ਦੇਣੀਆਂ ਚਾਹੀਦੀਆਂ?
ਦੇਖੋ, ਸਰਕਾਰਾਂ ਵੀ ਆਪਣੇ ਤੌਰ ਤੇ ਬਹੁਤ ਕੁਝ ਕਰਦੀਆਂ ਨਹੀਂ ਹੈ। ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਅਸੀਂ ਸਰਕਾਰਾਂ ਨੂੰ ਨਿੰਦੀ ਜਾਈਏ। ਅੰਮ੍ਰਿਤਸਰ ਮੈਡੀਕਲ ਕਾਲਜ ਦੇ ਵਿੱਚ ਵੀ ਕੈਂਸਰ ਯੂਨਿਟ ਸਥਾਪਿਤ ਹੋ ਗਿਆ ਹੋਇਆ। ਇਸੇ ਤਰ੍ਹਾਂ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਬਹੁਤ ਅੱਛਾ ਕੈਂਸਰ ਯੂਨਿਟ ਪਿਛਲੇ ਪੰਦਰਾਂ ਸਾਲ ਤੋਂ ਚੱਲ ਰਿਹਾ। ਸੋ ਸਰਕਾਰਾਂ ਦੇ ਵੀ ਦੇਖੋ ਕਾਫੀ ਉਪਰਾਲੇ ਚੱਲਦੇ ਰਹਿੰਦੇ ਨੇ ਟਾਈਮ ਟੂ ਟਾਈਮ, ਉਹ ਸੁੱਤੇ ਨਹੀਂ ਰਹਿੰਦੇ, ਬਟ ਉਹਨਾਂ ਦੇ ਵੀ ਆਪਣੀਆਂ ਮਜਬੂਰੀਆਂ ਹੁੰਦੀਆਂ। ਬਹੁਤ ਵੱਡਾ ਏਰੀਆ ਮੈਨੇਜ ਕਰਨਾ ਹੁੰਦਾ, ਬਹੁਤ ਵੱਡੀ ਪੋਪੂਲੇਸ਼ਨ ਨੂੰ ਕੇਟਰ ਕਰਨਾ ਹੁੰਦਾ, ਰਿਸੋਰਸਸ ਤਾਂ ਓਨੇ ਕੁ ਹੈ ਨਾ। ਸਾਡਾ ਜਿਹੜਾ ਹੈਲਥ ਤੇ ਬਜਟ ਲੱਗਦਾ ਉਹ ਸਾਰਾ ਡੇਢ ਦੋ ਪਰਸੈਂਟ, ਢਾਈ ਪਰਸੈਂਟ ਹੈ, ਜਦ ਕਿ ਸਾਨੂੰ ਲੋੜ ਹੁੰਦੀ ਹੈ, ਜਿਹੜਾ ਐਡਵਾਂਸਡ ਕੰਟਰੀ ਹੈ ਨਾ, ਨੌ ਪਰਸੈਂਟ ਤੱਕ ਟੋਟਲ ਬਜਟ ਦਾ ਉਹ ਹੈਲਥ ਤੇ ਲਾਉਂਦੇ ਆ। ਸੋ ਕਿਤੇ ਨਾ ਕਿਤੇ ਸਾਡੀ ਬਜਟਰੀ ਕੰਸਟ੍ਰੇਂਟ ਹੈਗੀ ਹੈ ਸਰਕਾਰਾਂ ਦੇ। ਉਹਦੇ ਨਾਲ ਨਾਲ ਲੋਕਾਂ ਦੀ ਜਿਹੜੀ ਪ੍ਰੋਬਲਮ ਹੈ ਨਾ, ਸਾਡੇ ਲੋਕ, ਮਾਫ ਕਰਨਾ, ਉਹ ਆਪਣੀ ਹੈਲਥ ਇੰਸ਼ੋਰੈਂਸ ਨਹੀਂ ਕਰਾ ਕੇ ਰੱਖਦੇ। ਉਹ ਸਮਝਦੇ ਆ ਵੀ ਸਾਨੂੰ ਤਾਂ ਸਾਰੀ ਉਮਰ ਕਦੀ ਕੋਈ ਬਿਮਾਰੀ ਲੱਗਣੀ ਨਹੀਂ, ਰੱਬ ਕੋਲ ਅਸੀਂ ਪੱਟਾ ਲਿਖਾ ਲਿਆ, ਬੁੱਢੇ ਨਹੀਂ ਹੋਣਾ, ਹੱਡੀਆਂ ਨਹੀਂ ਟੁੱਟਣੀਆਂ, ਕੈਂਸਰ ਨਹੀਂ ਹੋਣਾ। ਦੋਸਤੋ, ਸਾਰਿਆਂ ਨੂੰ ਸਾਰਾ ਕੁਝ ਹੋਣਾ। ਹਰ ਦਸਵੇਂ ਬੰਦੇ ਨੂੰ ਜੇ ਕੈਂਸਰ ਹੋਣਾ ਤੇ ਆਪਾਂ ਕਿੱਦਾਂ ਭੱਜ ਲਾਂਗੇ? ਹਰ ਦਸਵੇਂ ਬੰਦੇ ਦਾ ਐਕਸੀਡੈਂਟ ਨਾਲ ਪ੍ਰੋਬਲਮ ਹੋਣੀ ਹੈ। ਸੋ ਬਿਮਾਰੀਆਂ ਸਭ ਨੂੰ ਲੱਗਣੀਆਂ। ਆਪਣੀ ਵਧੀਆ ਹੈਲਥ ਇੰਸ਼ੋਰੈਂਸ ਕਰਾ ਕੇ ਰੱਖੋ ਤਾਂ ਕਿ ਤੁਹਾਨੂੰ ਔਖੇ ਵੇਲੇ ਕਿਸੇ ਅੱਗੇ ਹੱਥ ਨਾ ਜੋੜਨੇ ਪੈਣ। ਠੀਕ ਹੈ, ਇਹ ਮੇਰੀ ਬੇਨਤੀ ਹੈ। ਤੁਸੀਂ ਇਹ ਇਸ ਮੈਸੇਜ ਨੂੰ ਜੇ ਫੈਲਾ ਸਕਦੇ ਹੋ ਤੇ ਜਿੰਨਾ ਫੈਲਾ ਸਕਦੇ ਹੋ।
ਹੋ ਜਾਏਗਾ।
ਬਿਲਕੁਲ ਬਿਲਕੁਲ ਉਹ ਹਰ ਕੈਂਸਰ ਦੀ ਡਿਫਰੈਂਟ ਏਜ ਹੈ। ਸੋ ਜਿੱਦਾਂ ਬ੍ਰੈਸਟ ਕੈਂਸਰ ਹੈ, ਉਹ ਚਾਲੀ ਸਾਲ ਤੋਂ ਅਸੀਂ ਮੈਮੋਗ੍ਰਾਮ ਰੈਕਮੈਂਡ ਕਰਦੇ ਹਾਂ। ਕੋਲਨ ਕੈਂਸਰ ਪੰਤਾਲੀ ਸਾਲ ਤੋਂ ਕੋਲੋਨੋਸਕੋਪੀ ਸ਼ੁਰੂ ਕਰਦੇ ਹਾਂ। ਜਿਹੜਾ ਸਰਵਿਕਲ ਕੈਂਸਰ ਹੈ, ਉਹ ਇੱਕੀ ਸਾਲ ਤੋਂ ਸ਼ੁਰੂ ਹੋ ਜਾਂਦੀ ਹੈ ਉਹਦੀ ਸਕਰੀਨਿੰਗ। ਸੋ ਹਰ ਕੈਂਸਰ ਦਾ ਥੋੜ੍ਹਾ ਥੋੜ੍ਹਾ ਡਿਫਰੈਂਟ ਹੈ।
ਇਹ 'ਚ ਮੇਲ ਫੀਮੇਲਸ ਦਾ ਵੀ ਸਰ ਡਿਫਰੈਂਸ ਹੈ ਜਾਂ ਕਿ ਸੇਮ?
ਮੇਲ ਫੀਮੇਲ ਦਾ ਜੈਂਡਰ ਵਾਈਜ਼, ਜੇ ਸਰਵਿਕਲ ਕੈਂਸਰ ਤੋਂ ਫੀਮੇਲਸ ਦਾ, ਬ੍ਰੈਸਟ ਕੈਂਸਰ ਫੀਮੇਲਸ ਦਾ, ਕੋਲੋਨੋਸਕੋਪੀ 'ਚ ਕੋਈ ਡਿਫਰੈਂਸ ਨਹੀਂ ਹੈ, ਮੇਲ ਫੀਮੇਲ ਦਾ ਸੇਮ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ ਪੇਸ਼ੈਂਟਸ ਨੂੰ, ਲੋਕਾਂ ਨੂੰ?
ਮੈਂ ਇੱਕ ਮੈਸੇਜ ਜੇ ਦੇ ਸਕਾਂਗਾ ਤਾਂ ਮੈਂ ਲੋਕਾਂ ਨੂੰ ਕਵਾਂਗਾ ਵੀ ਡਰੋ ਨਾ, ਕੈਂਸਰ ਅੱਖਾਂ ਬੰਦ ਕਰਕੇ ਜਾਣ ਵਾਲੀ ਚੀਜ਼ ਨਹੀਂ ਹੈ।
This is something which you need to tackle, and fortunately ਹੁਣ ਤੁਹਾਡੇ ਸ਼ਹਿਰ 'ਚ ਫੈਸਿਲਿਟੀ ਹੈ। ਜੇ ਕੋਈ ਸ਼ੱਕ ਪੈਂਦਾ, ਕਾਲ ਕਰੋ, twenty four hour helpline available ਹੈ। ਫੋਨ ਕਰੋ, ਫ੍ਰੀ ਹੈ, ਤੁਹਾਡੀ ਕਾਲ ਵੀ ਫ੍ਰੀ ਹੈ। ਪ੍ਰੋਫੈਸ਼ਨਲ ਬੰਦਾ ਕਾਲ ਲਊਗਾ ਔਰ ਤੁਹਾਨੂੰ ਗਾਈਡ ਕਰੂਗਾ ਔਰ ਜੋ ਵੀ ਟਰੀਟਮੈਂਟ ਉਹਦੀ ਹੈ, ਚਿੰਤਾ ਨਾ ਕਰੋ ਵੀ ਪੈਸੇ ਦੇ ਸਕਦੇ ਹੋ, ਨਹੀਂ ਦੇ ਸਕਦੇ ਹੋ, ਇਹ ਚੀਜ਼ ਹੈਗੀ। ਇੱਕ ਵਾਰ ਕਾਲ ਕਰਕੇ ਆਪਣਾ ਸ਼ੱਕ ਕੱਢ।
Can you mention the number?
ਅ, ਮੈਂ ਤੁਹਾਨੂੰ, ਮੇਰੇ ਕੋਲ ਯਾਦ ਨਹੀਂ ਹੈ number, but we'll get it, it's gonna be flashed out.